ਡਾਕਟਰ ਸਾਹਿਬ, ਅੱਜ ਹੜਤਾਲ ਸਟਾਰਟ ਕੀਤੀ ਹੈਗੀ ਹੈ।
ਦੇਖੋ ਜੀ, ਹਾਂਜੀ, ਸਾਡੀ ਤਕਰੀਬਨ ਢਾਈ ਤਿੰਨ ਮਹੀਨੇ ਤੋਂ ਸਰਕਾਰ ਨਾਲ ਪੰਜ ਛੇ ਵਾਰ ਬੈਠਕ ਹੋ ਗਈ ਹੈ, ਕਈ ਵਾਰ ਤਾਂ ਇੱਕ ਇੱਕ ਦਿਨ 'ਤੇ ਵੀ ਬੈਠਕ ਹੋ ਗਈ ਹੈ। ਸਰਕਾਰ ਨੇ ਸਾਨੂੰ ਆਸ਼ਵਾਸਨ ਜ਼ਰੂਰ ਦਿੱਤਾ ਹੈ ਵੀ ਸਾਡੀ ਜਿਹੜੀਆਂ ਚਾਰ ਮੰਗਾਂ ਹੈਗੀਆਂ ਮੇਨ, ਉਹਨਾਂ ਦਾ ਹੱਲ ਹੋਊਗਾ, ਪਰ ਹਜੇ ਤੱਕ ਜ਼ਮੀਨੀ ਤੌਰ 'ਤੇ ਕੋਈ ਫਰਕ ਨਹੀਂ ਹੋਇਆ। ਅਤੇ ਸਰਕਾਰ ਨੂੰ ਪਹਿਲਾਂ ਹੀ ਅਸੀਂ ਸੂਚਨਾ ਦਿੱਤੀ ਸੀ ਵੀ ਨੌ ਤਰੀਕ ਤੋਂ ਹੜਤਾਲ ਕਰਾਂਗੇ। ਪਹਿਲਾਂ ਸਾਡੇ ਇਹ ਇਰਾਦਾ ਸੀਗਾ ਵੀ ਅਸੀਂ ਪੂਰੇ ਦਿਨ ਦੀ ਹੜਤਾਲ ਕਰਾਂਗੇ ਓ ਪੀ ਡੀ ਦੀ, ਪਰ ਸਰਕਾਰ ਨੇ ਸਾਡੀ ਹੁਣ ਇੱਕ ਦਿਨ ਪਹਿਲਾਂ ਸਾਨੂੰ ਸੂਚਨਾ ਦੇ ਕੇ ਕਿ ਗਿਆਰਾਂ ਤਰੀਕ ਨੂੰ ਸਾਡੀ ਵਿੱਤ ਮੰਤਰੀ ਸਾਹਿਬ ਨਾਲ ਜਿਹੜੀ ਸਬ ਕਮੇਟੀ ਹੈ ਫਾਈਨੈਂਸ ਦੀ, ਉਹਦੇ ਨਾਲ ਮੀਟਿੰਗ ਕਰਾ ਕੇ ਸਾਡੀ ਮੰਗਾਂ 'ਤੇ ਹੋਰ ਗੌਰ ਕੀਤਾ ਜਾਊਗਾ। ਤਾਂ ਕਰਕੇ ਸਰ ਹੜਤਾਲ ਹੁਣ ਅੱਧੇ ਦਿਨ ਦੀ ਹੈ ਜੀ, ਸਵੇਰ ਦੇ ਅੱਠ ਤੋਂ ਸ਼ਾਮ ਦੇ ਦੁਪਹਿਰ ਦੇ ਗਿਆਰਾਂ ਵਜੇ ਤੱਕ ਚੱਲੇਗੀ। ਗਿਆਰਾਂ ਵਜੇ ਤੋਂ ਦੋ ਵਜੇ ਤੱਕ ਫਿਰ ਸਾਰੇ ਮਰੀਜ਼ ਦੇਖੇ ਜਾਣਗੇ। ਪਰ ਇਹ ਪ੍ਰੋਗਰਾਮ ਸਿਰਫ ਤਿੰਨ ਦਿਨ ਲਈ ਉਲੀਕਿਆ ਗਿਆ। ਜੇ ਗਿਆਰਾਂ ਤਰੀਕ ਨੂੰ ਮੀਟਿੰਗ ਬੇਸਿੱਟਾ ਰਹੀ ਅਤੇ ਸਾਡੇ ਜਿਹੜੀ ਮੰਗਾਂ ਦਾ ਠੋਸ ਹੱਲ ਨਹੀਂ ਨਿਕਲਿਆ, ਫੇਰ ਹੜਤਾਲ ਤੇਜ਼ ਕੀਤੀ ਜਾਵੇਗੀ ਅਤੇ ਸਾਰਾ ਦਿਨ ਲਈ ਓ ਪੀ ਡੀ ਬੰਦ ਰੱਖੀ ਜਾਏਗੀ, ਪਰ ਹਜੇ ਐਮਰਜੈਂਸੀ ਸੇਵਾਵਾਂ ਨਹੀਂ ਬੰਦ ਕੀਤੀਆਂ ਜਾਣਗੀਆਂ।
ਸਿਕਿਉਰਿਟੀ ਨੂੰ ਲੈ ਕੇ, ਖਾਸ ਕਰਕੇ ਜਿਹੜੀ ਫੀਮੇਲ ਡਾਕਟਰ ਦੀ ਸਿਕਿਉਰਿਟੀ ਨੂੰ ਲੈ ਕੇ ਫਿਰ ਹੜਤਾਲ ਸ਼ੁਰੂ ਕੀਤੀ ਗਈ ਹੈਗੀ ਕੀ?
ਸਾਡੇ ਸਿਵਲ ਹੋਸਪਿਟਲ ਸਰਕਾਰ ਵੱਲੋਂ ਚੌਵੀ ਘੰਟੇ ਚਲਾਏ ਜਾ ਰਹੇ ਨੇ। ਇੱਥੇ ਚੌਵੀ ਘੰਟੇ female staff, doctors, class four ਸਾਰਿਆਂ ਦੀ ਡਿਊਟੀ ਹੁੰਦੀ ਹੈ, ਸਵੀਪਰਸ ਦੀ ਵੀ ਡਿਊਟੀ ਹੁੰਦੀ ਹੈ ਅਤੇ ਇੱਥੇ ਸਿਕਿਉਰਿਟੀ ਦੇ ਕੋਈ ਪੁਖਤਾ ਪ੍ਰਬੰਧ ਨਹੀਂ ਨੇ ਅਤੇ ਸਾਡਾ ਮੇਨ ਕੰਸਰਨ ਸਾਡੀ ਸਿਕਿਉਰਿਟੀ ਹੈ। ਜਿਹੜੀ ਸਟ੍ਰਾਈਕ ਹੈ, ਉਹਨੂੰ ਨੈਕਸਟ ਫੇਜ਼ ਵਿੱਚ ਲੈ ਕੇ ਜਾਵਾਂਗੇ। ਹੁਣ ਤਾਂ ਸਿਰਫ ਸਿਰਫ ਤਿੰਨ ਘੰਟੇ ਦੀ ਸਟ੍ਰਾਈਕ ਹੈ, ਫਿਰ ਸਰ ਸਾਰੇ ਦਿਨ ਦੀ ਸਟ੍ਰਾਈਕ ਚੱਲੇਗੀ।
ਕਾਫੀ ਲੰਬੇ ਸਮੇਂ ਤੋਂ ਕੋਈ ਪ੍ਰਮੋਸ਼ਨਾਂ ਦਾ ਵੀ ਚੱਲ ਰਿਹਾ ਸੀ, ਪ੍ਰਮੋਸ਼ਨਾਂ ਪੈਂਡਿੰਗ ਪਈਆਂ ਹੈਗੀਆਂ ਨੇ, ਡਾਕਟਰਾਂ ਦੀ ਕਮੀ ਵੀ ਚੱਲ ਰਹੀ ਹੈਗੀ ਹੈ।
ਹਾਂਜੀ ਸਰ, ਸਾਡੇ ਸਿਕਸਟੀ ਪਰਸੈਂਟ ਪੋਸਟ ਡਾਕਟਰਸ ਦੀ ਖਾਲੀ ਨੇ। ਇਹ ਵੀ ਸਾਡਾ ਇੱਕ ਮੇਨ ਮੁੱਦਾ ਸਟ੍ਰਾਈਕ ਦਾ।
ਡਾਕਟਰ ਸਾਹਿਬ, ਅੱਜ ਹੜਤਾਲ ਸਟਾਰਟ ਕੀਤੀ ਹੈਗੀ ਹੈ।
ਦੇਖੋ ਜੀ, ਹਾਂਜੀ, ਸਾਡੀ ਤਕਰੀਬਨ ਢਾਈ ਤਿੰਨ ਮਹੀਨੇ ਤੋਂ ਸਰਕਾਰ ਨਾਲ ਪੰਜ ਛੇ ਵਾਰ ਬੈਠਕ ਹੋ ਗਈ ਹੈ, ਕਈ ਵਾਰ ਤਾਂ ਇੱਕ ਇੱਕ ਦਿਨ 'ਤੇ ਵੀ ਬੈਠਕ ਹੋ ਗਈ ਹੈ। ਸਰਕਾਰ ਨੇ ਸਾਨੂੰ ਆਸ਼ਵਾਸਨ ਜ਼ਰੂਰ ਦਿੱਤਾ ਹੈ ਵੀ ਸਾਡੀ ਜਿਹੜੀਆਂ ਚਾਰ ਮੰਗਾਂ ਹੈਗੀਆਂ ਮੇਨ, ਉਹਨਾਂ ਦਾ ਹੱਲ ਹੋਊਗਾ, ਪਰ ਹਜੇ ਤੱਕ ਜ਼ਮੀਨੀ ਤੌਰ 'ਤੇ ਕੋਈ ਫਰਕ ਨਹੀਂ ਹੋਇਆ। ਅਤੇ ਸਰਕਾਰ ਨੂੰ ਪਹਿਲਾਂ ਹੀ ਅਸੀਂ ਸੂਚਨਾ ਦਿੱਤੀ ਸੀ ਵੀ ਨੌ ਤਰੀਕ ਤੋਂ ਹੜਤਾਲ ਕਰਾਂਗੇ। ਪਹਿਲਾਂ ਸਾਡੇ ਇਹ ਇਰਾਦਾ ਸੀਗਾ ਵੀ ਅਸੀਂ ਪੂਰੇ ਦਿਨ ਦੀ ਹੜਤਾਲ ਕਰਾਂਗੇ ਓ ਪੀ ਡੀ ਦੀ, ਪਰ ਸਰਕਾਰ ਨੇ ਸਾਡੀ ਹੁਣ ਇੱਕ ਦਿਨ ਪਹਿਲਾਂ ਸਾਨੂੰ ਸੂਚਨਾ ਦੇ ਕੇ ਕਿ ਗਿਆਰਾਂ ਤਰੀਕ ਨੂੰ ਸਾਡੀ ਵਿੱਤ ਮੰਤਰੀ ਸਾਹਿਬ ਨਾਲ ਜਿਹੜੀ ਸਬ ਕਮੇਟੀ ਹੈ ਫਾਈਨੈਂਸ ਦੀ, ਉਹਦੇ ਨਾਲ ਮੀਟਿੰਗ ਕਰਾ ਕੇ ਸਾਡੀ ਮੰਗਾਂ 'ਤੇ ਹੋਰ ਗੌਰ ਕੀਤਾ ਜਾਊਗਾ। ਤਾਂ ਕਰਕੇ ਸਰ ਹੜਤਾਲ ਹੁਣ ਅੱਧੇ ਦਿਨ ਦੀ ਹੈ ਜੀ, ਸਵੇਰ ਦੇ ਅੱਠ ਤੋਂ ਸ਼ਾਮ ਦੇ ਦੁਪਹਿਰ ਦੇ ਗਿਆਰਾਂ ਵਜੇ ਤੱਕ ਚੱਲੇਗੀ। ਗਿਆਰਾਂ ਵਜੇ ਤੋਂ ਦੋ ਵਜੇ ਤੱਕ ਫਿਰ ਸਾਰੇ ਮਰੀਜ਼ ਦੇਖੇ ਜਾਣਗੇ। ਪਰ ਇਹ ਪ੍ਰੋਗਰਾਮ ਸਿਰਫ ਤਿੰਨ ਦਿਨ ਲਈ ਉਲੀਕਿਆ ਗਿਆ। ਜੇ ਗਿਆਰਾਂ ਤਰੀਕ ਨੂੰ ਮੀਟਿੰਗ ਬੇਸਿੱਟਾ ਰਹੀ ਅਤੇ ਸਾਡੇ ਜਿਹੜੀ ਮੰਗਾਂ ਦਾ ਠੋਸ ਹੱਲ ਨਹੀਂ ਨਿਕਲਿਆ, ਫੇਰ ਹੜਤਾਲ ਤੇਜ਼ ਕੀਤੀ ਜਾਵੇਗੀ ਅਤੇ ਸਾਰਾ ਦਿਨ ਲਈ ਓ ਪੀ ਡੀ ਬੰਦ ਰੱਖੀ ਜਾਏਗੀ, ਪਰ ਹਜੇ ਐਮਰਜੈਂਸੀ ਸੇਵਾਵਾਂ ਨਹੀਂ ਬੰਦ ਕੀਤੀਆਂ ਜਾਣਗੀਆਂ।